ਬਠਿੰਡਾ ਦੇ ਪਿੰਡ ਮਲੂਕਾ ਤੋਂ 40 ਕਿਲੋ ਭੁੱਕੀ ਸਮੇਤ ਇੱਕ ਵਿਅਕਤੀ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਦਿਆਲਪੁਰਾ ਵਿਖੇ ਮਾਮਲਾ ਦਰਜ ਕਰ ਕੀਤਾ ਗਿਆ ਬੰਦ ਹਵਾਲਾਤ। CIA 1 ਦੇ ਏਐਸਆਈ ਜਸਵਿੰਦਰ ਸਿੰਘ ਨੇ ਦਿੱਤੀ ਜਾਣਕਾਰੀ। ਸ਼ੁੱਕਰਵਾਰ ਨੂੰ 11 ਵਜੇ ਦੇ ਲਗਭਗ CIA 1 ਦੇ ਏਐਸਆਈ ਜਸਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ CIA 1 ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਪਿੰਡ ਮਲੂਕਾ ਤੋਂ ਇੱਕ ਕਾਰ ਦੇ ਵਿੱਚੋਂ 40 ਕਿਲੋ ਭੁੱਕੀ ਬਰਾਮਦ ਕੀਤੀ ਗਈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਦਿਆਲਪੁਰਾ ਵਿਖੇ ਇੱਕ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਅਤੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ। ਉਹਨਾਂ ਕਿਹਾ ਕਿ ਹੁਣ ਇਸ ਵਿਅਕਤੀ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਸ ਦੇ ਨਾਲ ਇਸ ਦੇ ਕੋਲੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ, ਇਹ ਵਿਅਕਤੀ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਇਸ ਨੇ ਅੱਗੇ ਸਪਲਾਈ ਕਰਨਾ ਸੀ। ਅਤੇ ਉਹਨਾਂ ਕਿਹਾ ਕਿ ਇਸ ਤੇ ਪਹਿਲਾਂ ਵੀ ਐਨਡੀਪੀਐਸ ਦੇ ਕਾਫੀ ਸਾਰੇ ਮੁਕੱਦਮੇ ਇਸ ਤੋਂ ਪਹਿਲਾਂ ਵੀ ਇਸ ਤੇ ਦਰਜ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ CIA 1 ਦੇ ਏਐਸਆਈ ਜਸਵਿੰਦਰ ਸਿੰਘ।
ਨਾਮ ਆ ਤੁਹਾਡਾ, ਕਿਹੜਾ ਥਾਣਾ ਜੀ ਤੇ ਇੱਕ ਤੁਹਾਡੇ ਵੱਲੋਂ ਵੀ ਆਪਾਂ ਫੜੀ ਭੁੱਕੀ ਫੜੀ, ਕੀ ਮਾਮਲਾ ਹੈ?
ਮੇਰਾ ਨਾਮ ASI Jaswinder Singh, CIA staff 1 Bathinda ਵਿਖੇ ਲੱਗਿਆ ਹੋਇਆ ਹਾਂ। ਜਿਹੜੀ ਅਸੀਂ ਇੱਕ ਭੁੱਕੀ ਫੜੀ ਹੈ 40 ਕਿਲੋ, ਇਹ ਥਾਣਾ ਦਿਆਲਪੁਰੇ ਦੇ ਵਿੱਚ ਪੈਂਦਾ ਪਿੰਡ, ਪਿੰਡ ਮਲੂਕਾ ਤੋਂ ਇਹ ਦੋਸ਼ੀ ਨੂੰ ਅਰੈਸਟ ਕੀਤਾ ਸੀ।
ਕਿੰਨੇ ਵਿਅਕਤੀ ਨੇ ਇਹ 'ਚ?
ਇਹਦੇ ਵਿੱਚ ਇੱਕ ਵਿਅਕਤੀ ਹੈ। ਇਹ ਕਾਰ ਦੇ ਵਿੱਚ ਜਿਹੜੀ ਸੀਗੀ, ਇਹਦੇ ਵਿੱਚ ਜਿਹੜੀ ਭੁੱਕੀ ਸੀ ਇਹਦੀ।
ਕਾਰ ਵੀ ਕਬਜ਼ੇ ਲਈ ਗਈ ਹੈ?
ਕਾਰ ਵੀ ਕਬਜ਼ੇ ਵਿੱਚ ਲਈ ਗਈ।
ਕਾਹਦੇ ਸੀ ਭੁੱਕੀ ਇਹ?
ਭੁੱਕੀ ਜਿਹੜੀ ਹੈਗੀ ਗੱਟਿਆਂ ਦੇ ਵਿੱਚ ਸੀ ਇਹ।
ਤੇ ਹੁਣ ਇਹ ਤੇ ਆਪਣਾ ਕਿੱਥੇ ਮੁਕੱਦਮਾ ਦਰਜ ਕੀਤਾ ਗਿਆ ਹੈ?
ਇਹਦਾ ਥਾਣਾ ਦਿਆਲਪੁਰਾ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਇਹਦਾ ਜਿਹੜਾ ਹੈਗਾ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ।
ਪਹਿਲਾਂ ਵੀ ਕੁਝ ਤਰ੍ਹਾਂ ਦੇ
ਇਹ ਤੋਂ ਪਹਿਲਾਂ ਵੀ ਮੈਂਡੀ ਦੇ ਜਿਹੜੇ ਹੈਗੇ ਮੁਕੱਦਮੇ ਕਈ ਦਰਜ ਨੇ।
ਸਰ, ਇਹ ਲਿਆਇਆ ਕਿੱਥੋਂ ਸੀਗਾ ਜੀ?
ਇਹ ਹਜੇ ਇਨਵੈਸਟੀਗੇਸ਼ਨ ਦਾ ਸਭ ਪੁੱਛਗਿੱਛ ਕਰ ਰਹੇ ਆ ਵੀ ਕਿੱਥੋਂ ਲੈ ਕੇ ਆਇਆ ਤੇ ਗਾਂਹ ਕਿਹਨੂੰ ਦੇਣੀ ਹੈ।
ਤੇ ਕਿੰਨੇ ਸਮੇਂ ਤੋਂ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਹੈ?
ਇਹ ਕਾਫੀ ਸਮੇਂ ਤੋਂ ਕਰ ਰਹੇ ਤੇ ਪਹਿਲਾਂ ਵੀ ਜਿਹੜੇ ਹੈਗੇ ਆ ਚਾਰ ਪੰਜ ਮੁਕੱਦਮੇ ਦਰਜ ਹੈ।
ਤੇ ਰਹਿਣ ਵਾਲਾ ਕਿੱਥੋਂ ਦਾ ਹੈ?
ਰਹਿਣ ਵਾਲਾ ਪਿੰਡ ਮਲੂਕੇ ਦਾ ਹੈ।
ਤੇ ਹੋਰ ਵੀ ਕੋਈ ਕੰਮ ਕਰਦਾ ਹੈ?
ਹੋਰ ਕੋਈ ਇਹ ਮਿਹਨਤ ਮਜ਼ਦੂਰੀ ਕਰਦਾ ਹੈ ਦੱਸਣ ਮੁਤਾਬਕ, ਅਜੇ ਕੋਈ ਹੋਰ ਗੱਲ ਸਾਹਮਣੇ ਨਹੀਂ ਆਈ।
ਕਾਰ ਇਹਦੀ ਆਪਣੀ ਸੀਗੀ ਜਿਹੜੀ ਕਾਰ ਤੇ ਲੈ ਗਿਆ ਸੀ?
ਇਹਦੇ ਦੱਸਣ ਮੁਤਾਬਕ ਅਜੇ ਆਪਣੀ ਆ, ਬਾਕੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਵਿੱਚ ਪਤਾ ਲੱਗੂਗਾ ਕਿਸ ਦੀ ਕਾਰ ਹੈ।